ਸੈਟਲ ਮਾਰਚ ਜਿਹੜੀ ਸੰਸਥਾ ਬਲਵਾ ਹੈ ਉਹ ਕੀ ਉਦੇਸ਼ ਹੈ ਦੇਖੋ ਜੀ ਸਾਡੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਭਗਵਨ ਸਿੰਘ ਮਾਨ ਜੀ ਦੀ ਸਰਕਾਰ ਹੈ ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਕ ਕਾਹਰਾ ਦਾ ਜਿਹੜਾ ਹੈ ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅਤਵਾਦੀਆਂ ਨੇ ਕਿ ਤਰਘਾਮ ਦੇ ਵਿੱਚ ਸਾਡੇ 28 ਜਿਹੜੇ ਨੇ ਬਿਲਕੁਲ ਬੇਦਰਸ਼ ਜਿਹੜੇ ਸਲਾਮੀ ਸੀਗੇ ਗੈਰਦੇ ਸੀਗੇ 6-7 ਸਟੇਟਾਂ ਤੋਂ ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਪੁੰਨਤਾ ਹੈ ਔਰ ਦੇਖੋ ਇਹਦੇ ਵਿੱਚ ਇੱਕ ਗੱਲ ਹੋਰ ਆਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛਿਆ ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾ ਕੇ ਉਹਨਾਂ ਨੂੰ ਦੇਖਿਆ ਹੈ ਕਿਉਂਕਿ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸਲਾਮੀ ਸੰਸਾ ਹੈ ਔਰ ਉਹ ਜਗਾ ਹੈਗੀ ਜਿੱਥੇ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਆਨੰਦ ਲੈਂਦੇ ਨੇ ਇਹ ਕਾਰਨਾ ਜਿਹੜਾ ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਤੁਹਾਨੂੰ ਯਾਦ ਹੋਵੇਗਾ 2000 ਦੇ ਵਿੱਚ ਜਿੱਦੋਂ ਬਿਲਕੁਲ ਇੰਟਰਨ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ ਚਿੱਟੇ ਸਿੰਘ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉਥੇ ਕਤਲ ਕੀਤਾ ਗਿਆ ਸੀਗਾ 32 ਦੇ ਕਰੀਬ ਉਹੋ ਹੀ ਸੇਮ ਕਾਰਨਾ ਜਿਹੜਾ ਕੰਮ ਕੰਮ ਕੀਤਾ ਹੈ ਉਸ ਇਹਨਾਂ ਨੇ ਅਤਵਾਦੀਆਂ ਨੇ ਕੀਤਾ ਹੈ ਔਰ ਉਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਮੋਦੀ ਸਰਕਾਰ ਨੂੰ ਕਹਿਣਾ ਹੈ ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ ਯੋਗ ਆਨਸਰ ਦਿੱਤਾ ਜਾਵੇ ਤਾਂ ਜੋ ਇਹਨਾਂ ਦੇ ਫੌਜ ਵੀ ਜਿਹੜੀ ਕੰਮ ਰੂ ਟੁੱਟੇ ਕਿਉਂਕਿ ਜਿੰਨੇ ਵੀ ਆਤਵਾਦੀ ਹਨ ਉਹ ਫੋਰਸ ਦੇ ਸਰੰਕਸ਼ਨ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤਾਂ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹਾਂ ਵਰਕਰ ਆਮ ਆਦਮੀ ਪਾਰਟੀ ਦੇ ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਜਿਹੜੀ ਹੈ ਕੈਂਡਲ ਮਾਰਚ ਜਿਹੜੀ ਆ ਉਹ ਅੱਜ ਗੁਰਦਾਸਪੁਰ ਦੇ ਵਿੱਚ ਕਰ ਰਹੇ ਆ ਇਹ ਸ਼ਾਂਤੀ ਕੈਂਡਲ ਮਾਰਚ ਹੈ ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਾਨਵਤਾ ਦੀ ਔਰ ਬੇ ਬੇਕਸੂਰ ਹਤਿਆਰੇ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸਲਾਹ ਨੇ ਜਿਨ੍ਹਾਂ ਨੂੰ ਉਹਨਾਂ ਨੇ ਮੋਢੇ ਘਾਟ ਉਤਾਰਿਆ ਹੈ ਇੱਕ ਤੇ ਬਿਲਕੁਲ 2-4 ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇਥੇ ਆਏ ਸੀ ਕਿ ਕੋ ਮਨੂ ਉਹਾਂ ਦੇ ਹਸਬੰਦ ਨੂੰ ਜਿਹੜਾ ਹੈ ਉਹ ਕਤਲ ਕੀਤਾ ਗਿਆ ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਸੀ ਤੁਸੀਂ ਮੇਰਾ ਹਸਬੰਦ ਤੇ ਕਤਲ ਕਰਤਾ ਮੈਨੂੰ ਵੀ ਗੋਲੀ ਮਾਰ ਦਿਓ ਕਹਿੰਦਾ ਨਹੀਂ ਤੈਨੂੰ ਨਹੀਂ ਗੋਲੀ ਮਾਰਨੀ ਤੂੰ ਆਪਣਾ ਸੰਤਾਪ ਜਿਹੜਾ ਉੱਥੇ ਛੇਲ ਬਹੁਤ ਦੁਖ ਖਾਲੀ ਗੱਲਾਂ ਆਹੀ ਸਾਰੇ ਜਿਹੜੇ ਆ ਗੁਰਦਾਸਪੁਰ ਦੇ ਨਿਵਾਸੀ ਹੈ ਹਿੰਦੁਸਤਾਨ ਦੇ ਨਿਵਾਸੀ ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ ਸੈਂਟਰ ਨੂੰ ਇਹ ਕਹਿੰਦੇ ਇਹ ਹੋ ਟਾਈਮ ਆ ਹੁ ਸਰਜੀਕਲ ਸਟ੍ਰਾਈਕ ਦਾ ਨਹੀਂ ਆ ਹੋਰ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ ਤਾਂ ਜੋ ਉਹ ਸੁਰੱਖਣ ਦਿੰਦੀ ਹੈ ਨਾ ਅਤਵਾਦੀਆਂ ਨੂੰ ਭਾਵੇ ਉਹ ਕੋਈ ਵੀ ਸੰਗਠਨ ਹੈਗੀ ਆ ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ ਸੋ ਮੇਰੇ ਵੀਰੋ ਆਪਾਂ ਹਰ ਇੱਕ ਆਕਾ ਇੱਕਾ ਰੱਖਣਾ ਵਾ ਔਰ ਉਹ ਕਸ਼ਮੀਰੀ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਵੀ ਇਹ ਦੁੱਖ ਮਾਨਿਆ ਹੈ ਉਸ ਜਗ੍ਹਾ ਦੇ ਉੱਪਰ ਅਸੀਂ ਵੀ ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਆ ਔਰ ਜਿਹੜੇ ਸ਼ਹੀਦ ਹੋਏ ਨੇ ਉੱਥੇ ਸਾਡੇ ਭਰਾ ਠਾਈ ਉਹ ਭਾਵੇਂ ਵਿਦੇਸ਼ੀ ਨੇ ਭਾਵੇਂ ਸਾਡੇ ਅਲੱਗ-ਅਲੱਗ ਸਟੇਟਾਂ ਦੇ ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਵੀ ਸੁ ਦੁੱਖ ਜਿਹੜਾ ਹੈ ਸਾਂਝਾ ਕਰਦੇ ਆ। ਟੂਰਿਜ਼ਮ ਦੇ ਸਿੱਟੇ ਆ ਲੱਗਦਾ ਨਹੀਂ ਜੀ ਜੀਐਨਕੇ ਗਵਰਨਮੈਂਟ ਤੇ ਭਾਰਤ ਸਰਕਾਰ ਨੂੰ ਕੋਈ ਸਖਤ ਕਦਮ ਚੁੱਕਣੇ ਚਾਹੀਦੇ ਇਸ ਮਾਮਲੇ ਬਹੁਤ ਸਖਤ ਕਦਮ ਚੁੱਕਣੇ ਚਾਹੀਦੇ ਨੇ ਕਿਉਂਕਿ ਜਿਹੜਾ ਉਹਨਾਂ ਨੇ ਘੋਰ ਅਪਰਾਧ ਕੀਤਾ ਵਾ ਉਹਦੀ ਅਸੀਂ ਸਖਤ ਨਿੰਦਾ ਚ ਆਮ ਆਦੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਘੋਰ ਨਿੰਦਾ ਕਰਦਾ ਵਾਂ ਜਿਹੜੇ ਪਰਿਵਾਰ ਉਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਨਾਲ ਆ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜੇ ਆ ਬਾਕੀ ਪਰਮਾਤਮਾ ਦੇ ਅਰਦਾਸ ਕਰਨਿਆਂ ਕਿ ਜਿਹੜੀ ਵਿਛੜੀਆਂ ਰੂਹਾਂ ਵਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਕਿਉਂਕਿ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅਤਵਾਦ ਧਰਮ ਦਾ ਨਾਂ ਕੋਈ ਧਰਮ ਦਾ ਨਾਂ ਨਹੀਂ ਹੁੰਦਾ ਇਹ ਜਿੰਨੀ ਵੀ ਚਾਲਾਂ ਨੇ ਪਾਕਿਸਤਾਨ ਦੀ ਚਾਲ ਹੈ ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦੇਵੇ ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਛੇੜਨ ਦੇ ਬਿਨ ਸ਼ਾਂਤੀ ਬਹਾਲ ਕਰੇ ਥੈਂਕ ਯੂ ਬਈਤੀ ਵਪਾਰ ਮੰਡਲ ਦੇ ਪ੍ਰਧਾਨ ਜੀ ਉਹ ਗੱਲ ਤੋਂ ਵਿੱਚ ਇੱਕ ਸੋਸ਼ਲ ਮੀਡੀਆ ਦੇ ਪੋਸਟਾ ਵਾਇਰਲ ਹੋ ਰਹੀ ਹੈ ਜਿੱਦੇ ਵੀ ਇੱਕ ਖਾਸ ਹੁੰਦਾ ਇਹਨੂੰ ਕਿਰਾਏ ਤੇ ਦੁਕਾਨਾਂ ਦਿੱਤੀਆਂ ਗਈਆਂ ਨੇ ਕਾਫੀ ਜ਼ਿਆਦਾ ਸੋਹਣ ਉਹਨੇ ਸਮਝ ਲਈ ਇੱਥੇ ਕਿ ਦੇਖੋ ਮੈਂ ਪਹਿਲਾਂ ਹੀ ਗੱਲ ਕਿਹਾ ਵਾ ਕਿ ਉਹ ਸਾਡੇ ਵੀ ਭਰਾ ਹੀ ਨੇ ਕੋਈ ਧਰਮ ਨਹੀਂ ਹੁੰਦਾ ਮਜਬ ਕੋਈ ਧਰਮ ਨਹੀਂ ਹੁੰਦਾ ਤਵਾਦਾ ਬਿਨਾ ਸ਼ਨਾਖਤ ਹੋਈ ਤੇ ਬੰਦੇ ਰਹਿ ਨਹੀਂ ਸਕਦੇ ਬਿਨਾ ਸ਼ਨਾਖਤ ਉਹਨਾਂ ਦੀ ਜ਼ਰੂਰੀ ਹੈ ਇਹ ਚੀਜ਼ ਨਹੀਂ ਸਹਿਮਤ ਆ ਕਿਉਂਕਿ ਆਲ ਹੋਣੀ ਨਾ ਪਾਰੀ ਕਾਫੀ ਸਮੇਂ ਤੋਂ ਮੁੱਦਾ ਚ ਹੋ ਰਿਹਾ ਪਰ ਹੋਣੀ ਪਾਰੀ ਸਰ ਗੱਲ ਹੈ ਕਿ ਸ਼ਨਾਖਤ ਉਹ ਦੇ ਰਹੇ ਨੇ ਪੁਲਿਸ ਕਰ ਰਹੀ ਹੈ ਕਾਰਵਾਈ ਕਰ ਰਹੀ ਹੈ ਜਿਹੜਾ ਸ਼ਨਾਖਤ ਨਹੀਂ ਦੇਗਾ ਉਹ ਉਹ ਆਸਪਤ ਹਰ ਬਾਕੀ ਉਹ ਸਾਡੇ ਭਰਾਏ ਨੇ ਸਾਡੇ ਇੰਡੀਆ ਗਵਰਨਮੈਂਟ ਤੋਂ ਉਮੀਦ ਰੱਖਦੇ ਵੀ ਚੁੱਪਨੇ ਚਾਹੀਦੇ ਐਸੋ ਜੀ ਇੰਡੀਆ ਗਵਰਨਮੈਂਟ ਨੂੰ ਤੇ ਬਹੁਤ ਸਮੂਤ ਹੋਰ ਜਵਾਬ ਦੇਣਾ ਚਾਹੀਦਾ ਵਾ ਇਹਦਾ ਔਰ ਅਤਵਾਦ ਨੂੰ ਪੂਰੀ ਫੱਲ ਪਾਣੀ ਚਾਹੀਦੀ ਹੈ ਕੋਈ ਬੰਦਾ ਬਖਸ਼ਣਾ ਨਹੀਂ ਚਾਹੀਦਾ ਕੋਈ ਬੰਦਾ ਯਾ ਅਤਵਾਦ ਜਿਹੜਾ ਅਤਵਾਦੀ ਦੀ ਗੱਲ ਕਰਦਾ ਵਾ ਵੱਖਵਾਦੀ ਦੀ ਗੱਲ ਕਰਦਾ ਸਾਡੇ ਦੇਖੋ ਨਿਰਦੋਸ਼ ਭਰਾਵਾਂ ਨੂੰ ਜੋ ਕਤਲ ਕੀਤਾ ਗਿਆ